ਪਾਜੀ ਵੀ ਪਾਰਟੀ ਨੂੰ ਛੱਡ ਚੁੱਕਿਆ ਉਹ ਲੈ ਕੇ ਆ ਤੇ ਕੀ ਪਾਰਟੀ ਦੀ ਗਤੀਵਿਧੀ ਰੋਗੀ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਦੀਆਂ ਸਮੂਚੀ ਪ੍ਰੈਸ ਦੇ ਅਸੀਂ ਜਿਹੜੇ ਸ਼੍ਰੋਮਣੀ ਕਾਲਦਲ ਹਲਕਾ ਸੁਨਾਮ ਦੇ ਜਿੰਨੇ ਵੀ ਅਹੁਦੇਦਾਰ ਵਰਕਰ ਸਹਿਬਾਨ ਨੇ ਉਹਨਾਂ ਵੱਲੋਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਅੱਜ ਦਾ ਮੁੱਖ ਮਸਲਾ ਇਹ ਹੈ ਕਿ ਪਾਰਟੀਆਂ ਵੱਡੀਆਂ ਹੁੰਦੀਆਂ ਨੇ ਤੇ ਜਿਹੜਾ ਲੀਡਰ ਹੈ ਉਹ ਹਮੇਸ਼ਾ ਛੋਟਾ ਹੁੰਦਾ ਅੱਜ ਦੇ ਹਾਲਾਤ ਦੇ ਵਿੱਚ ਰਿੰਦਰਦੀਪਾ ਜੀ ਨੇ ਪਾਰਟੀ ਨੂੰ ਹਲਵੇ ਦਾ ਕਿਹਾ ਉਹ ਉਹਨਾਂ ਦੀ ਮਰਜ਼ੀ ਹੈ ਉਹਨਾਂ ਦਾ ਸ਼ੌਕ ਹੈ ਜਾਂ ਉਹਨਾਂ ਦੀ ਕੀ ਲਾਲਸਾ ਹੈ ਜਾਂ ਕੀ ਮਜਬੂਰੀ ਹੈ ਇਹਦੇ ਬਾਰੇ ਸਾਨੂੰ ਨਹੀਂ ਪਤਾ ਉਹ ਦੱਸਣਗੇ ਪਰ ਸਾਨੂੰ ਇਹ ਪਤਾ ਹੈ ਕਿ ਅੱਜ ਪਾਰਟੀ ਦੀ ਜਿੰਨੇ ਵਰਕਰ ਸਹਿਬਾਨ ਸਾਡੇ ਸਰਕਲ ਪ੍ਰਧਾਨ ਸਾਹਿਬ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਜਿੰਨੇ ਪੰਚ ਸਰਪੰਚ ਮੋਢੀ ਲੀਡਰ ਨੇ ਜਿਹੜੇ ਹਲਕੇ ਦੇ ਉਹ ਸਾਰੇ ਦੇ ਸਾਰੇ ਅੱਜ ਜਿਹੜੇ ਨੇ ਉਹ ਸਾਡੇ ਨਾਲ ਇੱਥੇ ਖੜੇ ਨੇ ਆਈਦਰੋ ਸ਼ੁਰੂ ਹੋ ਜਾਓ ਤੁਸੀਂ ਰਣਜੀਤ ਜੀ ਹੋਰੀ ਮੱਦੀ ਜੀ ਜਿੰਨੀ ਟੀਮ ਹੈ ਰਾਣਾ ਬਾਈ ਖੁਸ਼ਪਾਲ ਵੀਰ ਕਲਾ ਸਾਰੇ ਹਲਕੇ ਪ੍ਰਧਾਨ ਇੱਕ ਵੀ ਸਰਕਲ ਪ੍ਰਧਾਨ ਦੇਖੋ ਪਾਰਟੀ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਲ ਪ੍ਰਧਾਨ ਤੇ ਖੜੀ ਹੁੰਦੀ ਹੈ ਕਿਉਂਕਿ ਸਰਕਲ ਪ੍ਰਧਾਨ ਮੋਢਾ ਹੈ ਪਾਰਟੀ ਦਾ ਹਲਕੇ ਦੇ ਵਿੱਚ ਸੋ ਅੱਜ ਜਿੰਨੇ ਸਰਕਲ ਪ੍ਰਧਾਨ ਸਾਡੇ ਸਾਰੇ ਇੱਥੇ ਅਵੇਲੇਬਲ ਨੇ ਉਸ ਤੋਂ ਬਾਅਦ ਦੂਜੀ ਗੱਲ ਜਿਹੜਾ ਸਾਡੇ ਸਰਕਲ ਪ੍ਰਧਾਨ ਡੰਡਰੀਆਂ ਵਾਲੇ ਉਹ ਇੰਗਲੈਂਡ ਗਏ ਹੋਏ ਨੇ ਉਹਨਾਂ ਦਾ ਕੱਲ ਮੈਨੂੰ ਫੋਨ ਆ ਗਿਆ ਉਹ ਕਹਿੰਦੇ ਜੇ ਅਸੀਂ ਪਾਰਟੀ ਨਾਲ ਹਰਵਿੰਦਰ ਚੀਮਾ ਜੀ ਜਿਹੜੇ ਨੇ ਉਹ ਚੰਡੀਗੜ੍ਹੋਂ ਚੱਲੇ ਹੋਏ ਨੇ ਉਹਨਾਂ ਦਾ ਕੋਈ ਅੱਖ ਦਾ ਅੱਜ ਡੇਟ ਚੁਸ ਕਰਕੇ ਲੇਟ ਨੇ ਸਾਡੀ ਪਾਰਟੀ ਦਾ ਹਰ ਲੀਡਰ ਹਰ ਵਰਕਰ ਜਿਹੜਾ ਹੈ ਅੱਜ ਤੱਕੜੀ ਤੇ ਸ਼੍ਰੋਮਣੀ ਕਾਲਦਲ ਨਾਲ ਖੜਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ ਹੇਟ ਤੇ ਉਹਨਾਂ ਦੀ ਪ੍ਰਧਾਨਗੀ ਹੇਟ ਜਿਹੜਾ ਹੈ ਅੱਜ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੋ ਅੱਜ ਦੀਪਾ ਜੀ ਵੱਲੋਂ ਕਲੇਮ ਕੇ ਮੈਨੂੰ ਵਰਕਰਾਂ ਨੇ ਇਹ ਗੱਲ ਕਹੀ ਕਿ ਵਰਕਰ ਕਹਿੰਦੇ ਨੇ ਤੁਸੀਂ ਕਾਂਗਰਸ ਜਾਣਾ ਅੱਜ ਅਕਾਲੀ ਦਲ ਦੇ ਸਾਰੇ ਖੜੇ ਨੇ ਮੇਨ ਬੰਦੇ ਨੇ ਅੱਜ ਅਸੀਂ ਕੋਈ ਵੱਡੀ ਮੀਟਿੰਗ ਨਹੀਂ ਹੈ ਅੱਜ ਜਿੰਨੇ ਮੇਨ ਮੈਂ ਬੰਦੇ ਨੇ ਸਾਰਿਆਂ ਨੂੰ ਕਿਸੇ ਨਾਲ ਕੋਈ ਤੁਸੀਂ ਪੁੱਛ ਸਕਦੇ ਹੋ ਫੋਨ ਇਹਨਾਂ ਨੂੰ ਜ਼ਰੂਰ ਕੀਤੇ ਫੋਨ ਦੀਪਾ ਜੀ ਨੇ ਕੀਤੇ ਬੜੇ ਵਾਰੀ ਕੀਤੇ 15 15 ਫੋਨ ਆਏ ਕਿ ਤੁਸੀਂ ਸਾਡੀ ਪਾਰਟੀ ਮੇਰੇ ਨਾਲ ਚੱਲੋ ਪਰ ਕਿਸੇ ਵੀ ਵਰਕਰ ਨੇ ਨਹੀਂ ਚੱਲੇ ਮੈਂ ਇੱਥੇ ਗੱਲ ਹੋਰ ਵੱਡੀ ਕਰਨੀ ਚਾਹੁੰਦਾ ਕਿ ਦੀਪਾ ਜੀ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਦੀ ਜਿਹੜੀ ਹੁਣ ਵੀ ਕੱਲ ਵੀ ਤੁਹਾਡੇ ਚੈਨਲ ਤੇ ਕਿਤੇ ਗੱਲ ਕੀਤੀ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਬਾਅਦ ਜਿਹੜਾ ਉਹ ਫੈਸਲਾ ਹੋਇਆ ਉਹ ਨਹੀਂ ਮੰਨਿਆ ਤੇ ਇਸ ਕਰਕੇ ਮੈਨੂੰ ਦੁੱਖ ਲੱਗਿਆ ਮੈਂ ਪਾਰਟੀ ਛੱਡੀ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਕਾਲ ਤਖਤ ਸਾਹਿਬ ਦੀ ਗੱਲ ਕਰਨ ਵਾਲੇ ਉਸ ਪਾਰਟੀ 'ਚ ਗਏ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢੈਢੇਰੀ ਕੀਤਾ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਪਾਰਟੀ ਖਿਲਾਫ ਚੱਲਦੀ ਸੀ ਉਹ ਪਾਰਟੀ ਦੇ ਵਿੱਚ ਦੀਪਾ ਜੀ ਨੇ ਜੁਆਇਨਿੰਗ ਕੀਤੀ ਹੈ ਸੋ ਅੱਜ ਉਹਨਾਂ ਨੂੰ ਮੁਬਾਰਕਾਂ ਵੀ ਦੇਵਾਂਗੇ ਤਾਂ ਸਾਰੇ ਵੀ ਭਾਈ ਕੋਈ ਘਾਲ ਨਹੀਂ ਪਰ ਇਹਨਾਂ ਵਰਕਰਾਂ ਵੱਲੋਂ ਸਾਡੇ ਵੱਲੋਂ ਲੀਡਰਸ਼ਿਪ ਵੱਲੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਵੱਲੋਂ ਕਦੇ ਵੀ ਉਹਨਾਂ ਨੂੰ ਨਾ ਨਕਾਰਿਆ ਗਿਆ ਸਿੱਧੀ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਸੀ ਜਿੰਨੀਆਂ ਟੀਮ ਸਾਡੀ ਕਾਲੀ ਦਲ ਦੀ ਖੜੀ ਹੈ ਆ ਜ਼ਿਲ੍ਹਾ ਪ੍ਰਧਾਨ ਸਾਹਿਬ ਵੀ ਉਸ ਤੋਂ ਬਾਅਦ ਸੰਬੋਧਨ ਕਰਨਗੇ ਅਸੀਂ ਸਾਰੇ ਜਾਣੇ ਪਾਰਟੀ ਨਾਲ ਇਸ ਹਲਕੇ ਦੇ ਵਿੱਚ ਮਜ਼ਬੂਤੀ ਨਾਲ ਖੜੇ ਆ ਸਾਰੀ ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਆ ਇੱਥੇ ਤਕੜੇ ਹੋ ਕੇ ਆਉਣ ਵਾਲਾ ਸਮਾਂ ਜਿਹੜਾ ਤੁਸੀਂ ਦੇਖੋਗੇ ਸੁਨਾਨਦ ਇੱਕ ਚੰਗੀ ਲੀਡਰਸ਼ਿਪ ਜਿਹੜੀ ਆ ਉਹ ਪੈਦਾ ਹੋਊਗੀ ਤੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜਨਗੇ ਇਹ ਸਾਰੇ ਜਿੰਨੇ ਬੈਠਿਆ ਸੀ ਸਾਰੇ ਇੱਕ ਇੱਕ ਸੁਰ ਹੋ ਕੇ ਇੱਕ ਮੋਠੋ ਕੇ ਇੱਕ ਟੀਮ ਬਣਾ ਕੇ ਜਿਹੜਾ ਉਹ ਕੰਮ ਕਰਨਗੇ ਇਸ ਘਟਨਾ ਨੂੰ ਲੈ ਕੇ ਪਾਰਟੀ ਦੀ ਹਾਈ ਕਮਾਂਡ ਦਾ ਕੀ ਕਹਿਣਾ ਹੈ ਕਿ ਇਹਨੂੰ ਲੈ ਕੇ ਕੋਈ ਅੰਤਰਿਕ ਸਮੀਖਿਆ ਵੀ ਕੀਤੀ ਜਾ ਰਹੀ ਹੈ ਦੇਖੋ ਪਾਰਟੀ ਦੇ ਵਿੱਚ ਦੇਖੋ ਇੱਕ ਹਲਕਾ ਇੰਚਾਰਜ ਦਾ ਅਹੁਦਾ ਦਿੱਤਾ ਬੜੀ ਹੈਰਾਨੀ ਦੀ ਗੱਲ ਹੈ ਕਿ ਦੀਪਾ ਜੀ ਨੂੰ ਅੱਜ ਤੱਕ ਉਹਨਾਂ ਦੇ ਸਿਆਸੀ ਕੈਰੀਅਰ ਦੇ ਵਿੱਚ ਕਿਸੇ ਵੀ ਰੈਕੋਗਨਾਈਜ਼ਡ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਨਹੀਂ ਲਾਇਆ ਕੱਲਾ ਸ਼੍ਰੋਮਣੀ ਕੱਲ ਦਾ ਸੀ ਜਿਹਨੇ ਉਹਨਾਂ ਨੂੰ ਹਲਕਾ ਇਨਜਾਰ ਦਿੱਤਾ ਹਲਕਾ ਇਨਜਾਰ ਅਸੀਂ ਸਰਪੰਚ ਨੂੰ ਲਵਾ ਕੇ ਆਏ ਠੀਕ ਹੈ ਤੇ ਅਸੀਂ ਅਸੀਂ ਸਰਪੰਚ ਜਾ ਕੇ ਉਹਨਾਂ ਨੂੰ ਸਾਡੇ ਸਾਰੇ ਵਰਕਰ ਉਹਨਾਂ ਨੂੰ ਜਿਹੜਾ ਹਲਕੇ ਦੀ ਨੁਮਾਇੰਦਗੀ ਦਿਵਾ ਕੇ ਲੈ ਕੇ ਆਏ ਪਰ ਉਹਨਾਂ ਵੱਲੋਂ ਅੱਜ ਛੱਡ ਕੇ ਜਾਣਾ ਦੇਖੋ ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡਾ ਮਾਨ ਸਤਕਾਰ ਦਿੱਤਾ ਸੀ ਤੇ ਜਦੋਂ ਕੋਈ ਪਾਰਟੀ ਦਾ ਲਾਇਆ ਹੋਇਆ ਨੁਮਾਇੰਦਾ ਜਾਂਦਾ ਉਹਦਾ ਦੁੱਖ ਜ਼ਰੂਰ ਇਸ ਗੱਲ ਦਾ ਹੁੰਦਾ ਕਿ ਯਾਰ ਅਸੀਂ ਤੈਨੂੰ ਇਹਨਾਂ ਮਾਨ ਸਤਕਾਰ ਦਿੱਤਾ ਪਰ ਤੁਸੀਂ ਉਸ ਮਾਨ ਸਤਕਾਰ ਦਾ ਮੁੱਲ ਨਹੀਂ 모ੜਿਆ ਜਾਂ ਉਹਦਾ ਮਾਣ ਨਹੀਂ ਰੱਖਿਆ ਪਰ ਅੱਜ ਉਹਨਾਂ ਵੱਲੋਂ ਜਾਣਾ ਜਿਹੜਾ ਉਹ ਬੜਾ ਹੀ ਮੰਦ ਭਾਗ ਹੈ ਤੇ ਪਾਰਟੀ ਜਿਹੜੀ ਆ ਕੋਈ ਗੱਲ ਨਹੀਂ ਇਹ ਸਮੁੰਦਰ ਹੈ ਮੈਂ ਹਮੇਸ਼ਾ ਕਹਣਾ ਪਾਰਟੀ ਸਮੁੰਦਰ ਹੈ ਚੋ ਇੱਕ ਅੱਧੀ ਬੂੰਦ ਨਿਕਲ ਗਈ ਇੱਕ ਪੈ ਗਈ ਕੋਈ ਫਰਕ ਨਹੀਂ ਪੈਂਦਾ ਪਾਰਟੀ ਇਹਨਾਂ ਨਾਲ ਹੈ ਜਿੰਨੇ ਖੜੇ ਨੇ ਪਾਰਟੀ ਇਹਨਾਂ ਬੰਦਿਆਂ ਦੇ ਨਾਲ ਹੈ ਪਾਰਟੀ ਕਿਸੇ ਲੀਡਰ ਮੇਰੇ ਨਾਲ ਜਾਂ ਇਹਨਾਂ ਨਾਲ ਇੱਕ ਬੰਦੇ ਨਾਲ ਪਾਰਟੀ ਨਹੀਂ ਹੈ ਪਾਰਟੀ ਸਾਰੀ ਟੀਮ ਤੇ ਵਰਕਰਾਂ ਨਾਲ ਹੈ ਸੋ ਅਸੀਂ ਤੱਕੜੇ ਆ ਤੇ ਫਿਰ ਕੋਈ ਨਹੀਂ ਕਈ ਆਉਣਗੇ ਕਈ ਜਾਣਗੇ ਪਹਿਲਾਂ ਵੀ ਕਈ ਆਏ ਤੇ ਕਈ ਗਏ ਕੋਈ ਫਰਕ ਨਹੀਂ ਪੈਂਦਾ ਗੋਲੀ ਜੀ ਜਿਵੇਂ ਜਿਵੇਂ ਇਹ ਗਏ ਪੁਰਾਣੇ ਵਰਕਰ ਵੀ ਤੁਹਾਡੇ ਨਾਲ ਸੀ ਕੁਸ਼ਪਾਲ ਜੀ ਹੋਗੇ ਹਰਪਾਲ ਜੀ ਤੁਸੀਂ ਹੋਗੇ ਕਈ ਵਰਕਰ ਨੇ ਉਹਨਾਂ ਨੂੰ ਤਾਂ ਹਲਕਾ ਇੰਚਾਰਜ ਲਾਇਆ ਨਹੀਂ ਗਿਆ ਇਹ ਪਾਰਟੀ ਜੋ ਕਿਸੇ ਜੋ ਆਈ ਦੀ ਇਹਨਾਂ ਨੂੰ ਹਲਕਾ ਇੰਚਾਰਜ ਲਾਤਾ ਗਿਆ ਬਿਲਕੁਲ ਉਹਨਾਂ ਨੂੰ ਕਿਉਂ ਨਹੀਂ ਲਾਇਆ ਜਾਂਦਾ ਜੀ ਇਹ ਗੱਲ ਇਹ ਹੈ ਕਿਉਂ ਨਹੀਂ ਲਾਇਆ ਨਹੀਂ ਇਹ ਕੀ ਹੁੰਦਾ ਹੈ ਕਈ ਵਾਰੀ ਨਾ ਪਾਰਟੀਆਂ ਦੇ ਵਿੱਚ ਦੇਖੋ ਇੱਕ ਹਰਾਰੇ ਹੁਣ ਮੈਂ ਆ ਮੈਨੂੰ ਕਹੋ ਤੁਸੀਂ ਸੰਗੂਰ ਭੇਜਤਾ ਅਸੀਂ ਕਈ ਕਹਿੰਦਾ ਸੱਜਤਾ ਉਹ ਯੋਧੇ ਆ ਵੀ ਚਾਹ ਅਫਗਾਨਿਸਤਾਨ ਤੋਂ ਲੜਾਈ ਲੜਾ ਦਸਨ ਤਾਂ ਉੱਥੇ ਵੀ ਲੜ ਲਾਂਗੇ ਮਸਲਾ ਇਹ ਨਹੀਂ ਹੁੰਦਾ ਕਈ ਵਾਰੀ ਕਿ ਹਿੰਦ ਤੱਕ ਪਾਰਟੀ ਦਾ ਵਿੱਚ ਲੀਡਰ ਜਦੋਂ ਆਉਂਦਾ ਹੈ ਉਹ ਮਾਨ ਸਤਕਾਰ ਕੱਦ ਵੱਡਾ ਹੁੰਦਾ ਹੈ ਪਹਿਲਾ ਇਲੈਕਸ਼ਨ ਲੜਿਆ ਹੋਇਆ ਹੈ ਤੇ ਉਸ ਕਰਕੇ ਨਾਲੇ ਸਾਡੀ ਉਮਰ ਜੇ ਸਾਡੇ ਜਿਹੜੇ ਯੂਥ ਵਾਲੇ ਨੇ ਇਹਨਾਂ ਦੀ ਟੀਮ ਜਿਹੜੀ ਹੈ ਸਾਡੀ 25 30 ਸਾਲਾਂ ਬਾਅਦ ਵਾਰੀ ਆਈ ਹੈ ਸੋ ਇਹਨਾਂ ਦੀ ਇਹ ਕਿਤੇ ਨਾ ਕਿਤੇ ਕਈ ਵਾਰੀ ਕਰਮ ਵੀ ਤਕਦੀਰ ਵੀ ਹੁੰਦੀ ਹੈ ਕਿ ਕਈ ਵਾਰੀ ਬੰਦੇ ਦੇ ਉਹ ਇਨਫਲੂਐਂਸੀ ਇਹਨਾਂ ਕਰ ਲਾਂਦਾ ਦੇਖੋ ਸੁਖਬੀਰ ਜੀ ਦੇ ਬਹੁਤ ਨੇੜੇ ਵੀ ਰਹੇ ਨੇ ਦੀਪਾ ਜੀ ਅੱਚ ਕੋਈ ਦੂਰ ਨਹੀਂ ਹੈ ਯੂਨੀਵਰਸਿਟੀ ਟਾਈਮ ਤੇ ਜਾਣਦੇ ਨੇ ਤੇ ਕਈ ਵਾਰੀ ਬੰਦਾ ਉੱਥੇ ਆ ਕੇ ਕੀਰਨੀ ਪਾਉਣ ਲੱਗ ਜਾਂਦਾ ਵੀ ਜੀ ਦੇਖੋ ਜੀ ਮੈਨੂੰ ਤਾਂ ਕਿਸੇ ਪਾਰਟੀ ਨੇ ਕਦੇ ਮਾਨ ਸਤਕਾਰ ਨਹੀਂ ਦਿੱਤਾ ਤੁਸੀਂ ਸਾਨੂੰ ਮੈਂ ਤੁਹਾਡੇ ਨਾਲ ਖੜੂਗਾ ਅੰਦਰ ਲੀਆਂ ਗੱਲਾਂ ਮੈਂ ਨਹੀਂ ਕਰਨੀਆਂ ਚਾਹੁੰਦਾ ਬਹੁਤੀਆਂ ਪਰ ਉਸ ਲੈਵਲ ਤੱਕ ਜਦੋਂ ਕਈ ਵਾਰੀ ਬੰਦਾ ਆ ਜਾਂਦਾ ਤੇ ਫਿਰ ਬੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ ਯਾਰ ਆਪਣਾ ਬੰਦਾ ਜੇ ਆਪਣੇ ਨਾਲ ਇੰਨਾ ਖੜਨੋਂ ਕਹਿੰਦਾ ਸਾਨੂੰ ਇੰਨਾ ਵਿਸ਼ਵਾਸ ਤੋਂ ਆਉਂਦਾ ਤਾਂ ਮੈਨੂੰ ਲੱਗਦਾ ਬੰਦਾ ਉੱਥੇ ਫਿਰ ਖੜ ਜਾਂਦਾ ਸੋ ਇਸ ਕਰਕੇ ਪ੍ਰਦੀਪਾ ਜੀ ਸਾਡੇ ਅੱਜ ਤੱਕ ਸਾਰੀ ਬਹੁਤ ਸਤਕਾਰ ਕਰਦੇ ਜੀ ਹੁਣ ਵੀ ਕਰਦੇ ਆ ਅਸੀਂ ਤਾਂ ਕਦੇ ਕੋਈ ਕੋਈ ਮਾੜੀ ਭਾਸ਼ਾ ਜਾਂ ਸ਼ਬਦਾਵਲੀ ਨਹੀਂ ਬੋਲਦੇ ਪਰ ਇਹ ਆ ਵੀ ਦੁੱਖ ਹੁੰਦਾ ਕਿ ਅਸੀਂ ਉਹਨਾਂ ਨੂੰ ਬਹੁਤ ਮਾਨ ਸਤਕਾਰ ਦਿੱਤਾ ਤੇ ਉਹ ਸਾਡੇ ਮਾਨ ਸਤਕਾਰ ਦਾ ਮਾਣ ਨਹੀਂ ਰੱਖਿਆ ਉਹਨਾਂ ਨੇ ਹਲਕਾ ਚਾਰਜ ਅਗਲਾ ਕਦ ਤੱਕ ਲਾਇਆ ਜਾਊਗਾ ਜੀ ਬਹੁਤ ਜਲਦੀ ਪਾਰਟੀ ਨਾਲ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਸਾਰਿਆਂ ਦੀ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਗੱਲ ਕਰਦੇ ਨੇ ਸਾਡੇ ਹੋਰ ਪਾਰਟੀ ਦੀ ਸਾਰੀ ਸਮੂਚੀ ਇਸ ਵਾਰੀ ਇੱਕ ਗੱਲ ਹੋਰ ਕੀਤੀ ਇਹਨਾਂ ਨੇ ਕਿ ਸਾਰੀ ਟੀਮ ਜਿਹੜੀ ਹੈ ਬਣਾ ਕੇ ਅਸੀਂ ਕਹਿਣਾ ਹੈ ਉਹ ਬੰਦੇ ਨੂੰ ਲਾਓ ਜਿਹੜਾ ਘਟੂ ਘਟ ਪਾਰਟੀ ਦੇ ਵਿੱਚ ਪਿਛਲੇ 20 30 ਸਾਲਾਂ ਤੋਂ ਮਿਹਨਤ ਕਰ ਰਿਹਾ ਹੈ ਪਾਰਟੀ ਦਾ ਪੱਕਾ ਵਰਕਰ ਹੈ ਜਿਹਦੇ ਭਰੋਸਾ ਹੈ ਕਿ ਪਾਰਟੀ ਤੋਂ ਪਾਸੇ ਨਹੀਂ ਹੋ ਸਕਦਾ ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਵੀ ਲਾ ਦੋ ਸਾਡੇ ਮੈਂ ਕੱਲ ਹੋਰ ਕਹਿਣਾ ਆ ਜਿੰਨੇ ਬੈਠੇ ਨੇ ਨਾ ਇਹਨਾਂ ਚੋਂ ਸਾਰਿਆਂ ਚੋਂ ਮੈਨੂੰ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਸਮਰੱਥ ਨੇ ਇਲੈਕਸ਼ਨ ਲੜਨ ਦੇ ਸੋ ਇਹੋ ਜੀ ਕੋਈ ਗੱਲ ਨਹੀਂ ਕਿ ਪਾਰਟੀ ਦੇ ਵਿੱਚ ਕੋਈ ਕਮੀ ਆ ਜਾਂ ਖਲਣ ਪੈ ਜੂਗਾ ਜਾਂ ਘਾਟਾ ਪੈ ਜੂਗਾ ਬੜੇ ਵੱਡੇ ਵੱਡੇ ਆਈ ਲੀਡਰ ਬਣਦੇ ਨੇ ਯਾਰ ਆਈ ਵਰਕਰਾਂ ਤੋਂ ਲੀਡਰ ਬਣਦੇ ਨੇ ਸਾਡੇ ਵਰਗੇ ਵੀ ਇਹੀ ਬਣੇ ਨੇ ਆਮ ਘਰਾਂ ਚੋਂ ਉੱਠ ਕੇ ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਇੱਕ ਚੰਗਾ ਚਿਹਰਾ ਦੇਖਣ ਨੂੰ ਇੱਥੇ ਮਿਲੂ ਤੁਸੀਂ ਵੀ ਕਮਾਨ ਸੰਭਾਲ ਸਕਦੇ ਨਹੀਂ ਨਹੀਂ ਮੈਂ ਮੇਰੀ ਸੁਣੋ ਯਾਰ ਅਸੀਂ ਤਾਂ ਆ ਸਾਰੇ ਕਮਾਨ ਵਾਲੇ ਆ ਮੇਰਾ ਇਕੱ ਮੈਂ ਤਾਂ ਸੰਗਰੂਰ ਹੈਗਾ ਸੰਗਰੂਰ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਤੇ ਅੱਜ ਵੀ ਮੈਂ ਤਾਂ ਪਾਰਟੀ ਦੇ ਇਸੇ ਬਾਅਦ ਥੇ ਕਰਦਾ ਅੱਜ ਤੱਕ ਤੁਸੀਂ ਬੈਠੇ ਹੋ ਸਾਡੇ ਵੱਲੋਂ ਕਦੇ ਵੀ ਮੈਂ ਪਾਰਟੀ ਦੀ ਹਮੇਸ਼ਾ ਵਫਾਦਾਰੀ ਨਾਲ ਪਾਰਟੀ ਦੇ ਡਿਸਪਲਿਨ ਚ ਰਹਿ ਕੇ ਕੰਮ ਕਰਨ ਵਾਲਾ ਬੰਦਾ ਤੁਹਾਨੂੰ ਅੱਜ ਤੱਕ ਸਾਢੇ 3 ਸਾਲਾਂ ਚ ਪਿਛਲੇ ਚ ਕਦੇ ਅਸੀਂ ਲੜਾਈ ਲੜਾਂਗੇ ਉਹਦੇ ਨਾਲ ਚੱਲਾਂਗੇ ਇਹ ਪਾਰਟੀ ਦਾ ਫੈਸਲਾ ਹੈ ਕਿਹਨੂੰ ਇੱਥੇ ਇੰਚਾਰਜ ਲਾਉਣਾ ਹੈ ਉਹ ਆਪਦਾ ਸਰਵੇ ਸਿਸਟਮ ਕਰਕੇ ਉਸ ਤੋਂ ਬਾਅਦ ਲਾ ਗੋਲਡੀ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੇ ਬੋਟ ਬੈਂਕ ਦੇਖਿਆ ਜਾਵੇ ਪਿਛਲੇ ਵੀ ਕਾਫੀ ਡਾਊਨ ਆਇਆ ਹੈ ਕੀ ਕਿਤੇ ਨਾ ਕਿਤੇ ਭਾਜਪੀ ਨਾਲ ਜਿਵੇਂ ਅਟੈਚਮੈਂਟ ਸੀ ਕੀ ਤੁਸੀਂ ਤੁਹਾਡਾ ਕੀ ਵੀ ਹੋਾ ਭਾਜਪੀ ਨਾਲ ਦੇਖੋ ਇੱਕ ਚੀਜ਼ ਕਲੀਅਰ ਕੀਤੇ ਆ ਪਾਰਟੀ ਨੇ ਬਈ ਸਭ ਤੋਂ ਪਹਿਲਾਂ ਬਿਆਨ ਮੇਰਾ ਆਇਆ ਸੀ ਕਿ ਅਸੀਂ ਪਾਰਟੀ ਪੰਜਾਬ ਦੇ ਹਾਲਾਤ ਇਹ ਜੇ ਪੈਦਾ ਕਰਦੇ ਅੱਜ ਤੁਸੀਂ ਜੇ ਪੰਜਾਬ ਦੇ ਹਾਲਾਤ ਦੇਖੋ ਜਦੋਂ 2017 ਸ਼੍ਰੋਮਣੀ ਕਲਦਲ ਦੀ ਸਰਕਾਰ ਗਈ ਸੀ 182000 ਕਰੋੜ ਦਾ ਕਰਜ਼ਾ ਸੀ ਜਿਹੜੇ 70 ਸਾਲਾਂ ਚ ਲੁੱਟਣ ਦੀ ਗੱਲ ਕਰਦੇ ਸੀ ਤੇ ਉਸ ਤੋਂ ਬਾਅਦ ਕੈਪਟਨ ਸਾਹਿਬ ਆਏ 275000 ਕਰੋੜ ਹੋਇਆ ਇਹ ਸਰਕਾਰ ਨੇ 3 ਸਾਲਾਂ ਚ ਸਵਾ ਲੱਖ ਕਰੋੜ ਰੁਪਏ ਤੋਂ ਉੱਪਰ ਕਰਜ਼ਾ ਲੈ ਲਿਆ ਤੇ ਜਿੱਦੇ ਸਰਕਾਰ ਜਾਊਗੀ 5 ਲੱਖ ਕਰੋੜ ਤੋਂ ਉੱਤੇ ਕਰ ਜਾਊਗਾ ਸੋ ਪੰਜਾਬ ਨੂੰ ਇੱਕ ਇਹ ਜੇ ਰਹਿਨਮਾਈ ਦੀ ਲੋੜ ਹੈ ਪੰਜਾਬ ਨੂੰ ਇੱਕ ਇਹ ਜੇ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਪ੍ਰੋਗਰੈਸਿਵ ਕਰਕੇ ਪਹਿਲਾਂ ਤਾਂ ਕਰਜ਼ੇ ਦੀ ਪੰਡ ਤੋਂ ਮੁਕਤੀ ਦਿਵਾਵੇ ਤੇ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ ਜਿਹੜੀ ਪਾਰਟੀ ਜਿਹੜੀ ਸਰਕਾਰ ਕੇਂਦਰ ਦੀ ਪੰਜਾਬ ਦੇ ਲਈ ਕੰਮ ਕਰੂਗੀ ਪੰਜਾਬ ਦੀਆਂ ਮੰਗਾਂ ਤੇ ਕੰਮ ਕਰੂਗੀ ਕਰਜ਼ੇ ਮਾਫੀ ਦੀ ਗੱਲ ਹੈ ਕਿਸਾਨੀ ਦੀ ਗੱਲ ਹੈ ਸਬੰਧੀ ਸਿੰਘਾਂ ਦੀ ਗੱਲ ਹੈ ਜਾਂ ਕੋਈ ਹੋਰ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਗੱਲ ਹੈ ਜਦੋਂ ਉਹ ਗੱਲ ਕਰੂਗੀ ਤਾਂ ਡੈਫੀਨੇਟ ਹੈ ਉਹਦੇ ਨਾਲ ਸਮਝੌਤਾ ਕਰਨ 'ਚ ਕੋਈ ਹਿਚ ਨਹੀਂ ਕਰਨੀ ਚਾਹੀਦੀ ਪਾਰਟੀ ਦੇ ਸਾਰੇ ਲੀਡਰਸ਼ਿਪ ਵੀ ਕਹਿੰਦੀ ਹੈ ਬਾਕੀ ਸਾਰੇ ਸਾਹ ਦੋਨੇ ਪਾਸੇ ਹਰ ਪਾਰਟੀ ਦਾ ਬੰਦਾ ਇਹ ਗੱਲ ਕਰਦਾ ਕਿਉਂਕਿ ਲੜਾਈ ਲੜਨੀ ਹੈ ਜੇ ਭਲਾ ਤਾਂ ਹੋ ਸਕਦਾ ਹੈ ਜੇ ਥੋੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲ ਦਲ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਉਗੀ ਜੇ ਸਰਕਾਰ ਨਹੀਂ ਆਉਂਦੀ ਤਾਂ ਇਹ ਗੱਲ ਮੰਨ ਲਿਓ ਤੁਸੀਂ ਕਿ ਪੰਜਾਬ ਦੇ ਹਾਲਾ ਜਿਹੜੇ ਨੇ ਸ਼੍ਰੀਲੰਕਾ ਨਾਲੋਂ ਵੀ ਭੈੜੇ ਹੋਣਗੇ ਸੋ ਅੱਜ ਜ਼ਰੂਰ ਤਾਂ ਜਿਹੜੀ ਖੇਤਰੀ ਪਾਰਟੀ ਦੀ ਹੈ ਪੰਜਾਬ ਨੂੰ ਉਹਦੇ ਲਈ ਲੜਾਈ ਦੇ ਲਈ ਸਾਨੂੰ ਬੈਕਅਪ ਲਈ ਨਾਲ ਇਕੱਠੇ ਹੋ ਕੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਅਸੀਂ ਪੰਜਾਬ ਦੀ ਲੜਾਈ ਲੜਦੇ ਆ ਸਾਡੀ ਸਿਆਸਤ ਜਿਹੜੀ ਹੈ ਜੇ ਸਹੀ ਦੇਖੋ ਟਾਰੀ ਤੋਂ ਖਨੌਰੀ ਤੇ ਚੰਡੀਗੜ੍ਹ ਤੋਂ ਫਿਰੋਜ਼ਪੁਰ ਇਹ ਤੋਂ ਵੱਡੀ ਤਾਂ ਸਾਡੀ ਸਿਆਸਤ ਹੀ ਹੈ ਨਹੀਂ ਸੋ ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਆ ਪੰਜਾਬੀਆਂ ਦੀ ਗੱਲ ਕਰਨੀ ਆ ਸੋ ਸਾਡੀ ਲੜਾਈ ਇੱਥੇ ਤੱਕ ਹੈ ਸੋ ਅਸੀਂ ਚਾਹੁੰਦੇ ਆ ਕਿ ਪੰਜਾਬੀ ਅੱਜ ਦੇਖੋ ਪਾਰਟੀਆਂ ਦੇ ਵਿੱਚ ਬੰਦੇ ਆਉਂਦੇ ਜਾਂਦੇ ਰਹਿੰਦੇ ਹੁੰਦੇ ਨੇ ਉਹਦੋਂ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਗੱਲ ਇਹ ਆ ਕਿ ਵਰਕਰਾਂ ਜਿਹੜੇ ਕੰਮ ਕਰਨ ਵਾਲੇ ਬੰਦੇ ਨੇ ਮਿਹਨਤੀ ਬੰਦੇ ਨੇ ਉਹਨਾਂ ਦਾ ਮਾਨ ਸਤਕਾਰ ਬਣਿਆ ਰਹੇ ਉਹ ਇਕੱਠੇ ਰਹਿਣ ਤੋ ਪਾਰਟੀ ਦੇ ਵਿੱਚ ਵਧੀਆ ਕੰਮ ਕਰਨ ਤੇ ਚੜ੍ਹਦੀ ਕਲਾ 'ਚ ਕਰਨ ਦੇ ਪਾਰਟੀ ਜਿਹੜੀ ਹੈ ਮੈਂ ਹਮੇਸ਼ਾ ਕਹਿੰਨੇ ਕਿ ਪ੍ਰਧਾਨ ਸਾਹਿਬ ਤੋਂ ਲੈ ਕੇ ਥੱਲੇ ਤੱਕ ਹਰ ਬੰਦਾ ਉਹਨਾਂ ਨੂੰ ਸਤਿਕਾਰ ਦੇਵੇ ਇਹ ਹੀ ਚੀਜ਼ ਸਾਡੀ ਬਣੇ। ਜਦ ਮੰਤਰੀ ਅਮਨ ਅਰੋੜਾ ਦੀ ਹਲਕੇ ਦੇ ਵਿੱਚ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਆਗੇ ਬੀਤੀ ਹੋਏ। ਦੇਖੋ ਯਾਰ ਗੱਲ ਇਹ ਹੈ ਜੈ ਜੇਤ ਸਰਕਾਰ ਦੇ ਵਿੱਚ ਅਮਨ ਅਰੋੜਾ ਤੋਂ ਅੱਜ ਦੇ ਟਾਈਮ 'ਚ ਪਾਵਰਫੁਲ ਬੰਦਾ ਹੈ। ਪ੍ਰਧਾਨ ਵੀ ਹੋ ਤੇ ਮੰਤਰੀ ਵੀ ਹੋ। ਪਰ ਮੈਨੂੰ ਨਹੀਂ ਲੱਗਦਾ ਵੀ ਉਸ ਲੈਵਲ ਦੀ ਕਾਰਗੁਜ਼ਾਰੀ ਕਿ ਤੁਸੀਂ 4 ਚੀਜ਼ਾਂ ਜੇ 100 ਕਰੋੜ ਦਾ ਕੰਮ ਕਰਾ ਵੀ ਲਓਗੇ ਫਿਰ ਕਿੱਡੀ ਗੱਲ ਹੈ। ਇਹ ਹਲਕੇ ਤੁਸੀਂ 5 ਸਾਲਾਂ ਵਿੱਚ 100 ਕਰੋੜ ਦਾ ਕੰਮ ਕਰਾ ਦਿੱਤਾ ਕੋਈ ਵੱਡੀ ਗੱਲ ਨਹੀਂ ਐ ਇਹ ਤੁਸੀਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਇਹ ਤੁਸੀਂ ਦੇਖੋ ਜਦੋਂ ਚਾਹੇ ਸਾਡੇ ਪੁਰਾਣੇ ਲੀਡਰ ਰਹੇ ਨੇ ਕਿੰਨੇ ਕੰਮ ਕਰਦੇ ਆਂ ਜਿਹੜੀਆਂ ਚੀਜ਼ਾਂ ਪੰਜਾਬ ਦੇ ਵਿੱਚ ਤੁਸੀਂ ਵਿਕਰਮ ਸਿੰਘ ਮਜੀਠੀਆ ਦਾ ਕੰਮ ਦੇਖੋ ਇਵਨ 41 ਸਾਡੇ ਨਾਲ ਸੀ ਇਕੱਲਾ ਐਮਐਲਏ ਸੀ ਉਹਦੇ ਕੰਮ ਦੇਖੋ ਸੋ ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ ਹੈਗੀਆਂ ਪਰ ਇਹ ਆ ਵੀ ਅੱਜ ਪੰਜਾਬ ਦੇ ਵਿੱਚ ਕੱਲੀ ਤੁਸੀਂ ਆਮ ਆਦਮੀ ਰੋੜੇ ਦੀ ਕਾਰਗੁਜ਼ਾਰੀ ਨਾ ਦੇਖੋ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇਖੋ ਤੁਸੀਂ ਇਹ ਦੇਖੋ ਕਿ ਆਮ ਆਦਮੀ ਪਾਰਟੀ ਨੇ ਹਾਲਾਤ ਕਹੇ ਜੇ ਬਣਾਤੇ ਲ ਡਵੈਲਪਮੈਂਟ ਤੇ ਫੇਲ ਸੜਕਾਂ ਦੇ ਉੱਤੇ ਪੈਚ ਵੀ ਨਹੀਂ ਲੱਗ ਰਹੇ ਸੜਕ ਬਣਾਉਣ ਦੀ ਤਾਂ ਦੂਰ ਦੀ ਗੱਲ ਹੈ ਠੀਕ ਹੈ ਫਿਰ ਡਵੈਲਪਮੈਂਟ ਦੇ ਨਾਂ ਤੇ ਜਮਾ 0 ਤੇ ਉਸ ਤੋਂ ਬਾਅਦ ਜਿੰਨੇ ਵਾਅਦੇ ਕੀਤੇ ਉਹ ਵੀ 0 ਸੋ ਇਸ ਕਰਕੇ ਅੱਜ ਦੇ ਜਿਹੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਦੀ ਜੇ ਕੋਈ ਵਾਕਡੋਰ ਸਹੀ ਤਰ੍ਹਾਂ ਸੰਭਾਲ ਸਕਦਾ ਤਾਂ ਉਹ ਸ਼ਰੋਮਣੀ ਕਲ ਚੱਲੇ ਤੇ ਮੈਂ ਕਹੂੰਗਾ ਕਿ ਪ੍ਰਧਾਨ ਸਾਹਿਬ ਵੀ ਦੋ ਸ਼ਬਦ ਜ਼ਰੂਰ ਇਸ ਗੱਲ ਤੇ ਕਰੋ ਆ ਜਲਾ ਪ੍ਰਧਾਨ ਸਰਦਾਰ ਤੇਂਦਰ ਸਿੰਘ ਸੰਘੇੜੀ ਸਾਹਿਬ ਮਾਈਕ ਮਰੇ ਸਭ ਤੋਂ ਪਹਿਲਾਂ ਤਾਂ ਸਾਡੇ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੀ ਜਿੰਨੀ ਵੀ ਪ੍ਰਧਾਨ ਸਭਾ ਹਲਕੇ ਦੀ ਲੀਡਰਸ਼ਿਪ ਆਈ ਹੈ ਉਹਨਾਂ ਨੂੰ ਵੀ ਜੇ ਐ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਜਿੰਦਰ ਦੀਪਾ ਜੀ ਭਾਵੇਂ ਕਾਗਰਸ ਚਲੇ ਗਏ ਉਹਨਾਂ ਦੀ ਪੁਰਾਣੀ ਪਾਰਟੀ ਸੀ ਪਰ ਜਿਹੜਾ ਸਾਡਾ ਵਰਕਰ ਹੈ ਸਾਡੇ 6 ਸਰਕਲ ਪ੍ਰਧਾਨ ਨੇ ਜਿਹਦੇ ਵਿੱਚੋਂ 5 ਜure ਹਾਜ਼ਰ ਨੇ ਤੁਹਾਡੀ ਹਾਜ਼ਰੀ ਦੇ ਵਿੱਚ ਇੱਕ ਸਾਡੇ ਇੰਗਲੈਂਡ ਗਏ ਹੋਏ ਨੇ ਚੀਮਾ ਸਾਹਿਬ ਪਹਿਲਾਂ ਗੁਰਦੀ ਸਾਹਿਬ ਨੇ ਜ਼ਿਕਰ ਕੀਤਾ ਸਾਰਾ ਇਹੀ ਲੋਕ ਅਜਿੰਦਰ ਸਿੰਘ ਦੀਪਾ ਜੀ ਨੂੰ ਹਲਕਾ ਚਾਰਲੇ ਲਵਾ ਕੇ ਲੈ ਗਏ ਇਹ ਗੱਲ ਕਹਿੰਦੇ ਸੀ ਸਾਡਾ ਪਾਰਟੀ ਪ੍ਰਧਾਨ ਸਾਹਿਬ ਵੀਰ ਸਿੰਘ ਜੀ ਬਾਦਲ ਕੋਲ ਕਿ ਬਾਦਲ ਸਾਹਿਬ ਇਤੇ ਹਲਕਾ ਚਾਰਜ ਮੈਂ ਬਦਲ ਲਿਆ ਸਾਡੇ ਚ ਇੱਕ ਵੀਰ ਨੇ ਕਹੀ ਸੀ ਗੱਲ ਕਹਿੰਦਾ ਬਾਦ ਸਾਹਿਬ ਕਹਿੰਦੇ ਮੈਂ ਜਵਾਨ ਦਾ ਪੱਕਾ ਮੈਂ ਹਲਕਾ ਚਾਰਜ ਲਾਦਾ ਇਹੀ ਰਹੂਗਾ ਪਰ ਲੇਕਿਨ ਜੇ ਰਜਿੰਦਰ ਸਿੰਘ ਦੀਪਾ ਜੂਨ ਨੇ ਕੀ ਕਰ ਗਿਆ ਫਿਰ ਕੌਣ ਜਿੰਮੇਵਾਰ ਹੋਊਗਾ ਇਹੀ ਖੁਸ਼ਪਾਲ ਸਿੰਘ ਵੀਰ ਉਹਨਾਂ ਦੀ ਸਾਰੀ ਟੀਮ ਉਹਨਾਂ ਨੂੰ ਹਲਕਾ ਚਾਰਜ ਬਣਾ ਕੇ ਲੈਈ ਸੀ ਹਾਲਾਂਕਿ ਪ੍ਰਧਾਨ ਸਾਹਿਬ ਕੁਝ ਵਿਚਾਰ ਕਰਦੇ ਸੀ ਪਰ ਇਹਨਾਂ ਨੇ ਇੰਨਾ ਕਲੇਮ ਕੀਤਾ ਇੰਨੀ ਦਿੜਤਾ ਨਾਲ ਇੰਨੀ ਵਿਸ਼ਵਾਸ ਨਾਲ ਪ੍ਰਗਟ ਕੀਤਾ ਕਿ ਅਸੀਂ ਸਾਰੇ ਮੋਢਾ ਨਾਲ ਮੋਢਾ ਲਾ ਕੇ ਚੱਲਾਂਗੇ ਮੈਂ ਇਹਦਾ ਤਨਵਾਦ ਕਰਦਾ ਔਰ ਸਿਰ ਵੀ ਝੁਕਾਉਣਾ ਇਹ ਸਮੁੱਚਾ ਵਿਧਾਨ ਸਭਾ ਹਲਕਾ ਸਨਾਬ ਅਗੇ ਇਹ ਜਿਉਂ ਦੇ ਤਿਉਂ ਖੜੇ ਨੇ ਉਹਨਾਂ ਨੇ ਬੜੇ ਫੋਨ ਕੀਤੇ ਕਿ ਸਾਡੇ ਨਾਲ ਆ ਜੋ ਇਹ ਕਹਿੰਦਾ ਸੀ ਸ਼੍ਰੋਮਣੀ ਅਕਾਲੀ ਦੰਨ ਜਿਹਦਾ ਚੋਣ ਸ਼ਣ ਤੱਕੜੀ ਹੈ ਆ ਸਾਡੇ ਲੌਂਗਵਾਲ ਟੀਮ ਖੜੀਆ ਚਾਹਲ ਸਾਹਿਬ ਮੱਤੀ ਜੀ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਪਾਰਟੀ ਨਾਲ ਡੱਟੇ ਨੇ ਹਮੇਸ਼ਾ ਹੀ ਸਾਡੇ ਤੇ ਸੰਕਟ ਆਇਆ ਪਾਰਟੀ ਦੇ ਪਿਛਲੇ ਜੂਨ ਦੇ ਵਿੱਚ ਵੀ ਲੌਂਗਵਾਲ ਸਾਹਿਬ ਵੀ ਚਲੇ ਗਏ ਸਾਡੇ ਝੁੰਦਾ ਸਾਹਿਬ ਵੀ ਚਲੇ ਗਏ ਉਹਨਾਂ ਨੇ ਬੜੇ ਯਤਨ ਕੀਤੇ ਵਿਧਾਨ ਸਭਾ ਹਲਕਾ ਲਹਿਰੇ ਦੇ ਵਿੱਚ ਵੀ 6 ਸਰਕਲ ਪ੍ਰਾਧਾਨ 11 ਸਾਡੇ ਜਿਲ੍ਹੇ ਦਾ ਇੱਕ ਬੰਦਰ ਨਹੀਂ ਗਿਆ ਉਸੀ ਮਿੱਟੀ ਵਾਲੇ ਦੇਖ ਕੇ ਸਾਰਾ ਵਿਚਾਰ ਕੀਤਾ ਹੋਊਗੀ ਇਸ ਤਰੀ ਸਲਾਮ ਵਾਲਕੇ ਦੇ ਵਿੱਚ ਵੀ ਈਵਨ ਤੁੰਦਾ ਸਾਹਿਬ ਪਾਰਲੀਮੈਂਟ ਦੀ ਚੋਣ ਲੜੇ ਭਾਵੇਂ ਵੋਟਾਂ ਘੱਟ ਪਈਆਂ ਇੱਕ ਵੀ ਬੰਦਾ ਸਾਡਾ ਸਿੰਗਲ ਬੰਦਾ ਸ਼ਰੂਮਣੀ ਕਾਲੀਦਾ ਛੱਡ ਕੇ ਨਹੀਂ ਗਿਆ ਸਾਨੂੰ ਇਸ ਗੱਲ ਤੇ ਮਾਣ ਹੈ ਸਾਡੇ ਪ੍ਰਧਾਨ ਸਾਹਿਬ ਤੇ ਮਾਨਸਰਸ ਵੀਰ ਸਿੰਘ ਜੀ ਬਾਦ ਸਾਹਿਬ ਤੇ ਜਿਹੜੇ ਬਹੁਤ ਜ਼ਿਆਦਾ ਸਤ ਮਿਹਨਤ ਕਰ ਰਹੇ ਨੇ ਲੁਧਿਆਣੇ ਦੇ ਚੋਣ ਦੇ ਵਿੱਚ ਵੀ ਦਿਨ ਰਾਤ ਕਰਖੀ ਉਹਨਾਂ ਨੇ ਹੁਣ ਸਾਡੇ ਜਿਹੜੀ ਇਹ ਗੱਲ ਹੈ ਕਿ ਕੌਣ ਤੁਸੀਂ ਵੀ ਸਵਾਲ ਕੀਤਾ ਵੀ ਲੀਡਰ ਗੋਲਡੀ ਸਾਹਿਬ ਨੇ ਕਿਹਾ ਹੈ ਕਿ ਲੀਡਰ ਸਾਹਿਬ ਜਿਹੜੇ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚੋਂ ਲੱਗਣਗੇ ਉਹ ਥੋੜੇ ਜਿਹੀ ਲਗਤ ਜਿਹੜੇ ਵਰਕਰ ਨੇ ਜਿਹੜੇ ਪਾਰਟੀ ਨੂੰ ਸਮਰਪਿਤ ਨੇ ਜਿਨ੍ਹਾਂ ਨੇ ਪਾਰਟੀ ਲਈ ਜਾਣ ਕੀਤੀ ਹੈ ਕੁਰਬਾਨੀਆਂ ਕੀਤੀਆਂ ਨੇ ਉਹੀ ਲੋਕਾਂ ਕੇ ਹੋਣਗੇ ਅਜੂਤ ਦੇ ਪ੍ਰਧਾਨ ਬੈਠੇ ਨੇ ਹਰਪਾਲ ਸਿੰਘ ਜਖੜਿਆਲ ਸਾਹਿਬ ਇਹਨਾਂ ਦੇ ਵੀ ਸਾਰੇ ਜੂਤ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਈਆਂ ਸਾਰੇ ਦੇ ਵਿੱਚ ਇੱਕ ਕੋਈ ਭਰੋਸਾ ਦਿੱਤਾ ਗਿਆ ਕਿ ਸਾਡੀ ਜਿਹੜੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜਿਹਨੂੰ ਵੀ ਗੱਲ ਕਾਂਟ ਚਾਰਜ ਲਾਉਣਗੇ ਸਾਡੀ ਇੱਕੋ ਹੀ ਮੰਗ ਹੈ ਕਿ ਸੰਗਤ ਦੀ رائے ਲੈ ਕੇ ਹੀ ਹਲਕਾ ਕਾਂਟ ਚਾਰਜ ਲਾਇਆ ਜਾਵੇ ਜਿਸ ਤਰ੍ਹਾਂ ਪਹਿਲਾਂ ਲਾਇਆ ਸੀ ਠੀਕ ਹੈ ਪਹਿਨਾਂ ਵਾਲੇ ਭੱਜ ਕੇ ਕੋਈ ਪਰਵਾਹ ਨਹੀਂ ਉੱਧਰ ਵੀ ਵਿਰੋਧ ਹੋ ਰਿਹਾ ਕਾਂਗਰਸ ਪਾਰਟੀ ਦੇ ਵਿੱਚ ਵੀ ਕਿਸੇ ਨੇ ਕੋਈ ਸਲਾਹ ਨਹੀਂ ਕੀਤੀ ਜਿੰਨੇ ਉਹਰੇ ਹਲਕਾਂ ਚ ਆਜੇ ਤੁਹਾਡੇ ਜਿੰਨਾ ਤੁਸੀਂ ਮਰਜੀ ਮੀਡੀਆ ਤੇ ਕਰ ਹੁਣ ਤੇ ਗੱਲ ਕਰ ਲੋਗੇ ਕਿਸੇ ਨੂੰ ਕੋਈ ਪਤਾ ਨਹੀਂ ਕਿ ਜਨਰਲ ਸਿੰਘ ਦੀਪਾ ਪਾਰਟੀ ਸ਼ਾਮਿਲ ਉਹਨਾਂ ਨੇ ਆਪਣਾ ਫੈਸਲਾ ਲਿਆ ਉਹਨਾਂ ਦਾ ਆਪਣਾ ਨਿੱਜੀ ਦੌਰ ਤੇ ਫੈਸਲਾ ਹੈ ਸਾਡੇ ਤੇ ਉਹਦੇ ਕੋਈ ਕਿੰਤੂ ਪ੍ਰੰਤੂ ਨਹੀਂ ਕਾਰਵਾਈ ਤੁਸੀਂ ਪੁੱਛਿਆ ਕਹਿੰਦੇ ਕਾਰਵਾਈ ਕਾਰਵਾਈ ਕੀ ਕਰਦੇ ਕਾਰਵਾਈ ਤਾਂ ਹੋ ਗਈ ਅਸੰਗਤ ਤੇ ਬੈਠਿਆ ਸਨਾਮ ਦੀ ਇਹ ਕਾਰਵਾਈ ਹੀ ਹੈ ਕੋਈ ਵੀ ਬੰਦਾ ਨਹੀਂ ਗਿਆ ਤੁਸੀਂ ਕਿਤੇ ਨਾ ਕਿਤੇ ਮੰਨਦੇ ਹੋ ਵੀ ਪਹਿਲਾਂ ਕੋਈ ਗਲਤੀ ਹੋਈ ਦੀ ਪਹਿਲਾਂ ਕਿਉਂ ਨਹੀਂ ਵਰਕਰਾਂ ਦੇ ਵਿੱਚੋਂ ਲਗਾਏ ਗਿਆ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਪਹਿਲਾਂ ਵਰਕਰਾਂ ਦੇ ਵਿੱਚੋਂ ਜਦੋਂ ਰਜਿੰਦਰ ਸਿੰਘ ਦੀਪਾ ਜੀ ਨੂੰ ਬੁਲਾਇਆ ਉਹਦੋਂ ਵਰਕਰਾਂ ਨੇ ਟਿਕਟ ਦਵਾਈ ਦੇਖੋ ਪਹਿਲਾਂ ਉਹ ਢੇਰ ਸਾਰਾ ਚੋਣ ਲੜਦੇ ਰਹੇ ਉਹਨਾਂ ਦਾ ਵੱਡਾ ਕਦਮ ਸੀ ਚਲੋ ਉਹ ਵੀ ਪਾਰਟੀ ਫੁੱਟੀ ਛੱਡ ਗਏ ਸਾਰੇ ਜਿੰਨੇ ਵੀ ਸਾਡੇ ਸਾਬਕਾ ਸਰਪੰਚ ਅੱਸੀ ਸਰਪੰਚ ਗਏ ਸਾਰੇ ਪ੍ਰਧਾਨ ਸਾਹਿਬਾਨ ਗਏ ਇਹਨਾਂ ਨੇ ਫੀਲ ਕੀਤੀ ਜਾ ਕੇ ਸਰ ਸ਼ਵੀਰ ਸਿੰਘ ਬਾਦਲ ਨੂੰ ਕਿ ਦੀਪਾ ਜੀ ਨੂੰ ਹਲਕਾ ਚੱਲਣ ਇਹਨਾਂ ਦੇ ਕਹਿਣ ਤੇ ਲੱਗਿਆ ਜੇ ਕੱਲਾ ਦੀਪਾ ਜੀ ਨੇ ਸ਼ਾਇਦ ਪਰ ਪਾਰਟੀ ਬੰਦੇ ਨੂੰ ਨਿਕ ਉਹਨਾਂ ਨੇ ਹੋਰ ਵੀ ਇੱਕ ਗੱਲ ਕਲੀਅਰ ਕਰਦਾ ਉਹਨਾਂ ਨੇ ਸਾਡੇ ਤੋਂ ਇਲਾਵਾ ਵੀ ਸਵਾਲ ਪੁੱਛੇ ਕਿ ਇਸ ਨਾਮ ਦਾ ਸਰਕਲ ਪ੍ਰਧਾਨ ਕੌਣ ਹੈ ਸ਼ਹਿਰੀ ਦਾ ਕੌਣ ਹੈ ਸੇਰੋ ਦਾ ਕੌਣ ਹੈ ਪੂਰਾ ਪ੍ਰੈਕਟੀਕਲ ਤੌਰ ਤੇ ਪੂਰੇ ਸਬੂਤਾਂ ਦੇ ਤਹਿਤ ਉਹਨਾਂ ਨੇ ਹਲਕਾਂ ਡਾ ਲਏ ਉਹ ਆ ਉਹਦੀ ਆਪਣੀ ਸੋਚ ਹੈ ਕਿੱਥੇ ਚੱਲੇਗੇ ਕੀ ਜਾਣਾ ਕੀ ਨਾ ਜਾਣਾ ਪ੍ਰਧਾਨ ਜੀ ਜਿਵੇਂ ਆਪਣਾ ਗੜ ਹੁੰਦਾ ਸੀ ਸੰਗਰੂਰ ਜ਼ਿਲ੍ਹਾ ਢੀਂਸਾ ਸਾਹਿਬ ਵਕਤ ਵੀ ਹੁਣ ਢੀਂਸਾ ਸਾਹਿਬ ਵੀ ਛੱਡ ਗਈ ਤੇ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ ਆਪਣੇ ਗੜ ਦੇ ਵਿੱਚ ਮਾਲਵੇ ਦੇ ਵਿੱਚ ਇਨੂੰ ਵਿਧਾਨ ਪਿਛੇ ਹੁਣ ਕੀ ਅੱਗੇ ਕੀਤਾ ਜਾਵੇ ਦੇਖੋ ਪਾਰਟੀ ਦਾ ਅਸੀਂ ਮਹਿਸੂਸ ਕਰਦੇ ਆਂ ਕਈ ਵਾਰ ਪਾਰਟੀ ਦੇ ਕੰਮਾਂ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਪਰ ਜਿਹੜੀ ਡਿਵੈਲਪਮੈਂਟ 2007 ਤੋਂ 2017 ਤੱਕ ਹੋਈ ਹੈ ਉਹਦੇ ਵਿੱਚ ਬਾੜੀਆਂ ਮੋਟੀਆਂ ਕੋਈ ਧਰਮਿਕ ਤੌਰ ਤੇ ਨਹੀਂਆਂ ਉਹ ਸਲਾਰ ਸ਼ਬੀਰ ਸਿੰਘ ਜੀ ਬਾਦਲ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਾਰੇ ਧਰਮ ਦਾ ਸਾਂਝ ਹੈ ਦੇਸ਼ ਵਿਦੇਸ਼ਾਂ ਦੇ ਵਿੱਚ ਵਿਸ਼ਵ ਪੱਧਰ ਦੀ ਮਣ ਉਹਨੂੰ ਮੰਨਤਾ ਹੈ ਉਹਨਾਂ ਨੇ ਜੋ ਵੀ ਜਹਲਰ ਸਾਹਬ ਨੇ ਉਹਨਾਂ ਨੂੰ ਸਜਾ ਲਾਇਓ ਪੂਰੀ ਕੀਤੀ ਇਹ ਉਹਦਾ ਕੜੀ ਦਾ ਖਿੱਸਾ ਸੀ ਹੁਣ ਅੱਜ ਜਿਹੜੀ ਹੁਣ ਇਸ ਤਰ੍ਹਾਂ ਚੱਲਦੀ ਹੈ ਹੁਣ ਕਾਂਗਰਸ ਦੀ ਪੂਰੀ ਲਹਿਰ ਲੁਧਿਆਣੇ ਦੇ ਵਿੱਚ ਹੀ ਬਹੁਤ ਵੱਡੇ ਵੱਡੇ ਇਕੱਠ ਨੇ ਕੱਲ ਵੀ ਵੱਡਾ ਰੋਡ ਸ਼ੋਅ ਹੋਇਆ ਲੋਕ ਇਹ ਮਹਿਸੂਸ ਕਰਦੇ ਨੇ ਕਿ ਪਾਰਟੀ ਹੈ ਜਿਹੜੀ ਉਹ ਫਰਾਰੀ ਹੈ ਪਰ ਲੋਕਾਂ ਦੇ ਮਸਲੇ ਹੱਲ ਕਰੂਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਥੈਂਕ ਯੂ ਵੀ ਪਲਾਨ ਕਰਦੇ ਜੋ ਪਲਾਨ ਨਹੀਂ ਦੋਨੇ हां ਕਰਾਂਗੇ ਜਿਵੇਂ ਤੁਸੀਂ ਲਗਾ ਕੇ ਲਿਆਏ ਸੀ ਸਾਰੇ ਵਰਕਰ ਹਾਂਜੀ ਦੇਖੋ ਜੀ ਛੱਡ ਚੁੱਕੇ ਨੇ ਪਾਰਟੀ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਇਹਨੂੰ ਲੈ ਕੇ ਅਸੀਂ ਤਾਂ ਮਹਿਸੂਸ ਇਹ ਕਰਦੇ ਆ ਜੀ ਬੜਾ ਲੰਮਾ ਖਮਾ ਹੋ ਗਿਆ ਦੀਪਾ ਜੀ ਨੂੰ ਵਿਚਾਰੇ ਨੂੰ ਸੁਨਾਮ ਚ ਇੱਥੇ ਚੱਕਰ ਲਾਉ ਗਿਆ ਨੂੰ ਇਸੇ ਕਰਕੇ ਅਸੀਂ ਸਾਰਿਆਂ ਨੂੰ ਉਹ ਟਿਕਟ ਦਿਵਾ ਕੇ ਲਏ ਉਹਨਾਂ ਨੂੰ ਸੁਖਵੀਰ ਜੀ ਨੂੰ ਇਹ ਵੀ ਕਿਹਾ ਵੀ ਟਿਕਟ ਇਹਨਾਂ ਨੂੰ ਦਿਓ ਜੀ ਇਹ ਸਾਡੀ ਸੇਵਾ ਕਰਨਗੇ ਉਹ ਹਮੇਸ਼ਾ ਇਹ ਕਹਿੰਦਾ ਮੈਨੂੰ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤਾ ਪਰ ਗੱਲ ਇਹ ਹੈ ਵੀ ਹੁਣ ਦੀਪਾ ਜੀ ਚਲੇ ਗਏ ਸਭ ਤੋਂ ਵੱਡੀ ਗੱਲ ਇਹ ਹੈ ਵੀ ਇੱਕ ਸਿੰਗਲ ਬੰਦਾ ਸਾਡੇ ਸਰਕਲ ਪ੍ਰਧਾਨ ਜਿੰਨੇ ਜਥੇਬੰਦੀ ਜਿੰਨੇ ਅਸੀਂ ਸਰਪੰਚ ਸੁਖਵੀਰ ਜੀ ਕੋਲ ਗਏ ਸੀ ਅੱਜ ਇੱਥੇ ਅਸੀਂ ਸਾਰੇ ਮੌਜੂਦ ਹਾਂ ਇੱਕ ਵੀ ਬੰਦਾ ਦੀਪਾ ਜੀ ਨਾਲ ਨਹੀਂ ਗਿਆ ਪਰ ਸਾਨੂੰ ਆਸ ਨਹੀਂ ਸੀ ਚਲੋ ਉਹਨਾਂ ਦਾ ਫੈਸਲਾ ਹੈ ਜੋ ਉਹਨਾਂ ਨੇ ਕਰ ਲਿਆ ਪਰ ਅਸੀਂ ਸਨਾਮ ਹਲਕੇ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਸੀ ਟਿਕਟ ਵੀ ਦਿਵਾ ਕੇ ਲਿਆਏ ਪਰ ਸਭ ਤੋਂ ਵੱਡੀ ਗੱਲ ਹੈ ਜਥੇਬੰਦੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਸਰਕਲ ਪ੍ਰਧਾਨ ਸਾਡੀ ਸੀਨੀਅਰ ਲੀਡਰਸ਼ਿਪ ਸਾਡੇ ਸੰਮਤੀ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਜਿੰਨੇ ਸਾਡੇ ਸੀਨੀਅਰ ਅਕਾਲੀ ਆਗੂ ਨੇ ਅੱਜ ਉਥੇ ਸਾਰੇ ਹੀ ਮੌਜੂਦ ਨੇ ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਥੋੜਾ ਜਿਹਾ ਇੱਕ ਜੰਪ ਮਾਰਨ ਦੀ ਕੋਸ਼ਿਸ਼ ਕੀਤੀ ਸੀ ਉਹ ਤਾਂ ਨਹੀਂ ਉਹ ਗਏ ਕਿਉਂਕਿ ਕੋਈ ਵੀ ਵਰਕਰ ਨੂੰ ਨਾਂ ਨਹੀਂ ਲਿਜਾ ਸਕੀ ਸਾਡੇ ਸਾਰੇ ਜਿੰਨੇ ਸਰਕਲ ਪ੍ਰਧਾਨ ਨੇ ਤੁਸੀਂ ਜੋ ਫੋਨ ਕੱਢ ਕੇ ਦੇਖੋ ਅੱਜ 15-15 ਫੋਨ ਆਏ ਨੇ ਦੀਪਾ ਜੀ ਦੇ ਅਸ਼ਮਨੀ ਦੇ ਪਰ ਇੱਕ ਵੀ ਵਰਕਰ ਨੂੰ ਸਾਡੇ ਸਰਕਲ ਪ੍ਰਧਾਨ ਨੂੰ ਉਹ ਨਾਮ ਨਹੀਂ ਲਿਜਾ ਸਕੇ ਅਸੀਂ ਸਾਰੀ ਜਥੇਬੰਦੀ ਜੀ ਦਾ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚਾਹੇ ਸਾਡਾ ਸੁਖਵੀਰ ਜੀ ਨੇ ਕਹਿਣਾ ਨਹੀਂ ਮੋੜਿਆ ਪਰ ਅੱਜ ਸਾਰੀ ਜਥੇਬੰਦੀ ਨੇ ਇਕੱਠਾ ਹੋ ਕੇ ਇਹ ਸੁਖਵੀਰ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਸੀ ਪਰ ਅਸੀਂ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ ਅਸੀਂ ਸਾਰੇ ਸੁਖਵੀਰ ਜੀ ਨਾਲ ਖੜੇ ਹਾਂ ਇਹ ਜੋ ਅੱਜ ਆ ਜੋ ਪ੍ਰਧਾਨ ਪਾਸ ਇੱਕ ਮਿੰਟ ਤੋਂ ਵੇਢਾ ਇਹ ਜੋ ਦੇ ਚਾਹਤ ਰਿਹਾ ਜੀ ਹਰਪਾਲ ਜੀ ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਦੀਪਾ ਜੀ ਗਏ ਨੇ ਨੌਜਵਾਨ ਦੇ ਤੁਸੀਂ ਆਗੂ ਨੌਜਵਾਨਾਂ ਦੇ ਤੇ ਕੀ ਅਸਰ ਕੋ 파ਟੀ ਨੂੰ ਲੈ ਪਹਿਲਾਂ ਤਾਂ ਸਾਰੀ ਹੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਆ ਅਸੀਂ ਮੈਂ ਨਾ ਆਪਣੇ ਯੂਥ ਵੱਲੋਂ ਦੱਸਣਾ ਚਾਹੁੰਦਾ ਵੀ ਦੀਪਾ ਜੀ ਦੇ ਨਾਲ ਇੱਕ ਵੀ ਸਾਡੇ ਯੂਥ ਦਾ ਨਾ ਕੋਈ ਸਰਕਲ ਪ੍ਰਧਾਨ ਆ ਨਾ ਹੀ ਕੋਈ ਨੌਜਵਾਨ ਉਹਨਾਂ ਦੇ ਨਾਲ 파ਟੀ ਨੂੰ ਛੱਡ ਕੇ ਗਿਆ ਇਸ ਤੋਂ ਇਹ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ ਦਲ ਬਦਲੂ ਹਮੇਸ਼ਾ ਦਲ ਛੱਡ ਕੇ ਚਲੇ ਜਾਂਦੇ ਨੇ ਪਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੀ ਵਰਕਰ ਉਹਨਾਂ ਦੇ ਨਾਲ ਨਹੀਂ ਗਿਆ ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੈ ਤੇ ਸਾਨੂੰ ਪੂਰਨ ਭਰੋਸਾ ਵੀ ਹੈ ਵੀ ਸਾਰੇ ਅਸੀਂ ਇੱਕ ਜੁੱਟ ਹੋ ਕੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਹਲਕੇ ਨੂੰ ਕੋਈ ਨਮਾਇੰਦਗੀ ਨਮਾਇੰਦਗੀ ਵਾਲਾ ਇਨਸਾਨ ਦੇਵਾਂਗੇ ਜੋ ਕਿ ਵਧੀਆ ਸ਼ਰਮਣੀ ਕਲਦਲ ਦੀ ਨਮਾਇੰਦਗੀ ਕਰੇਗਾ ਮੇਰੀ ਸਾਰਿਆਂ ਨੂੰ ਇਹੀ ਅਪੀਲ ਵੀ ਹੈ ਵੀ ਜਿਸ ਤਰ੍ਹਾਂ ਹੁਣ ਸਾਰੇ ਵਰਕਰ ਇਕੱਠੇ ਹੋ ਕੇ ਚੱਲ ਰਹੇ ਆ ਸਾਰੇ ਅਹੁਦੇਦਾਰ ਇਕੱਠੇ ਹੋ ਕੇ ਚੱਲ ਰਹੇ ਆ ਇਸੇ ਤਰ੍ਹਾਂ ਅੱਗੇ ਵੀ ਚੱਲਣਾ ਹੈ ਠੀਕ ਹੈ